ਨੰਗਲ ਪੁਲਿਸ ਨੇ ਕਰੈਸ਼ਰ ਮਾਲਕਾ ਤੋਂ ਮਾਈਨਿੰਗ ਦੇ ਨਾਮ ਤੇ ਗੁੰਡਾ ਪਰਚੀ ਦੇ ਤੌਰ ਤੇ ਵੱਡੀ ਰਕਮ ਵਸੂਲਣ ਦੇ ਦੋਸ਼ ਵਿੱਚ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਜਿਸ ਸਬੰਧ ਵਿੱਚ ਨੰਗਲ ਥਾਣਾ ਮੁਖੀ ਸਿਮਰਨਜੀਤ ਸਿੰਘ ਨੇ ਜਾਣਕਾਰੀ ਦਿੰਦਿਆਂ ਹੋਇਆਂ ਕੀ ਕਿਹਾ, ਤੁਸੀਂ ਪਹਿਲਾਂ ਇਹ ਸੁਣੋ। PB prime update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਕਿੱਥੇ ਦਾ, ਦੇ ਦਿਓ ਜਾਣਕਾਰੀ।
ਸਾਡੇ ਕੋਲ ਜੀ FIR number 139, 139 number FIR ਦਰਜ ਹੋਈ ਸੀ ਕਿ 21/8/25 ਨੂੰ। ਇਹਦੇ ਵਿੱਚ ਜਿਹੜੇ ਕ੍ਰੈਸ਼ਰ ਆ, ਆਪਣੇ ਇਸ ਏਰੀਆ ਦੇ ਵਿੱਚ ਕ੍ਰੈਸ਼ਰ ਆ, ਉਹਨਾਂ ਨੇ ਮਾਲਕਾਂ ਨੇ ਕੰਪਲੇਂਟ ਦਿੱਤੀ ਸੀ ਇੱਕ। ਉਹਦੇ ਵਿੱਚ ਕਿਹਾ ਗਿਆ ਸੀ ਵੀ ਇੱਕ ਇੰਦਰਪਾਲ ਸਿੰਘ ਨਾਂ ਦਾ ਬੰਦਾ ਵੀ ਉਹ ਸਾਤੇ ਮਾਈਨਿੰਗ ਦੇ ਇਵਜ਼ ਦੇ ਵਿੱਚ ਵੀ ਗੁੰਡਾ ਪਰਚੀ ਲਾਉਣ ਦੇ ਦਾ ਗੱਲ ਕਹਿ ਕੇ ਵੀ ਪੈਸੇ ਲੈਣ ਦੀ ਧਮਕੀ ਦੇ ਰਿਹਾ ਤੇ ਹੋਰ ਵੀ ਧਮਕੀਆਂ ਦੇ ਰਿਹਾ। ਉਹਦੇ ਰਿਗਾਰਡਿੰਗ ਜਿਹੜੀ ਕੰਪਲੇਂਟ ਸੀ ਉਹ ਅੱਗੇ ਵੈਰੀਫਾਈ ਕਰਕੇ ਜਿਹੜਾ ਸੀ ਉਹਨਾਂ ਦੀ ਕੰਪਲੇਂਟ ਤੇ FIR ਦਰਜ ਰਜਿਸਟਰ ਕੀਤੀ ਗਈ ਸੀ। FIR ਦਰਜ ਰਜਿਸਟਰ ਕਰਨ ਤੋਂ ਬਾਅਦ ਰੇਡ ਕੀਤੇ ਗਏ ਤੇ ਇਸ ਵਿਅਕਤੀ ਨੂੰ ਇੰਦਰਪਾਲ ਸਿੰਘ ਸਨ of Jagpal Singh, ਜਿਹੜਾ ਡਿਸਟ੍ਰਿਕਟ ਗੁਰਦਾਸਪੁਰ ਦਾ ਰਹਿਣ ਵਾਲਾ ਹੈ, ਇਹਨੂੰ ਕੱਲ੍ਹ ਗ੍ਰਿਫਤਾਰ ਕਰ ਲਿਆ ਜੀ। ਗ੍ਰਿਫਤਾਰ ਕਰਨ ਤੋਂ ਬਾਅਦ ਅੱਜ ਕੋਰਟ ਦੇ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਹਾਸਲ ਕੀਤਾ।
ਕਿੰਨੇ ਦਿਨ ਦਾ ਰਿਮਾਂਡ ਸਰ?
2 ਦਿਨ ਦਾ ਰਿਮਾਂਡ।
ਤੇ ਸਰ, ਕੋਈ ਰਿਕਵਰੀ ਵੀ ਹੈ ਤੋਂ?
ਇਹ ਫਿਲਹਾਲ ਕੋਈ ਨਹੀਂ ਹੈ, ਰਿਮਾਂਡ ਦੀ।
ਤੇ ਸਰ, ਇਹ ਗੱਡੀ ਗੁੱਡੀ ਸੀ ਕੋਈ ਕੀ ਚੀਜ਼ ਆ, ਇੱਦਾਂ ਹੀ ਸਿੰਪਲ?
ਨਹੀਂ, ਇੱਦਾਂ ਹੀ ਹੈ ਜੀ, ਗ੍ਰਿਫਤਾਰ ਕੀਤਾ ਸੀ।
ਇੱਦਾਂ ਹੀ।
ਹਾਂਜੀ।
ਤੇ ਸਰ, ਮੰਨਦਾ ਕੁਛ ਹੈ?
ਨਹੀਂ, ਬਾਕੀ ਹਜੇ ਪੁੱਛਗਿੱਛ ਜਾਰੀ ਹੈ ਜੀ। ਬਾਕੀ ਸਾਨੂੰ ਜਿਵੇਂ ਵੀ ਗੱਲਬਾਤ ਹੋਊਗੀ, ਆਪਾਂ ਦੱਸ ਦਿੰਦੇ ਹਾਂ।